ਲੋ ਜੀ, ਭਗਵੰਤ ਮਾਨ ਨੇ ਕੇਜਰੀਵਾਲ ਨੂੰ ਆਖਰਕਾਰ ਠਿੱਬੀ ਲਾ ਹੀ ਦਿੱਤੀ। ਠਿੱਬੀ ਕਿਵੇਂ ਲਾਈ ਹੈ, ਇਹਦੇ ਬਾਰੇ ਤੁਹਾਨੂੰ ਸਾਰੀ ਕਹਾਣੀ ਖੋਲ ਕੇ ਦੱਸਦੇ ਹਾਂ। ਤੇ ਅਨਮੋਲ ਗਗਨ ਮਾਨ ਨੇ ਵੀ ਆਪਣਾ ਅਸਤੀਫਾ ਪਿੱਛੇ ਨੂੰ ਖਿੱਚ ਲਿਆ ਹੈ। ਆਖਰਕਾਰ ਭਗਵੰਤ ਮਾਨ ਨੇ ਆਪਣੇ ਬੁਣੇ ਜਾਲ 'ਚ ਕੇਜਰੀਵਾਲ ਐਂਡ ਕੰਪਨੀ ਨੂੰ ਇੰਜ ਜਕੜ ਲਿਆ ਕਿ ਨਿਕਲਣਾ ਔਖਾ ਹੋ ਗਿਆ। ਇੱਕ ਚਾਲ ਨੇ ਭਗਵੰਤ ਮਾਨ ਦੀ, ਕਹਿ ਲਈਏ ਕਿ 100 ਸੁਨਿਆਰ ਦੀ ਇੱਕ ਲੁਹਾਰ ਦੀ ਵਾਲੀ ਗੱਲ ਕਰ ਦਿੱਤੀ ਹੈ। ਅਨਮੋਲ ਗਗਨ ਮਾਨ ਦੇ ਅਸਤੀਫੇ ਨੂੰ ਲੈ ਕੇ ਸਵੇਰੇ Lok Point News ਨੇ ਤੁਹਾਨੂੰ ਖਬਰ ਦਿੱਤੀ ਸੀ, ਉਸ ਖਬਰ ਤੇ ਮੋਹਰ ਲੱਗ ਗਈ। ਕੀ ਹੈ ਪੂਰੀ ਕਹਾਣੀ, ਇੱਥੇ ਥੋੜੀ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਸ ਨੂੰ ਵੀ ਦੱਬ ਲੈਣਾ, ਤਾਂ ਜੋ ਨਵੀਆਂ ਖਬਰਾਂ ਦੀਆਂ ਨੋਟੀਫਿਕੇਸ਼ਨ ਤੁਹਾਡੇ ਕੋਲ ਸਮੇਂ ਸਿਰ ਅੱਪੜ ਜਾਣ। ਸ਼ਾਮ ਢਲਦਿਆਂ ਢਲਦਿਆਂ ਐਤਵਾਰ ਦੀ ਖਬਰ ਆਈ ਕਿ ਬੀਬਾ ਅਨਮੋਲ ਗਗਨ ਮਾਨ ਰਾਜੀ ਹੋ ਗਏ ਨੇ, ਪਾਰਟੀ ਨਾਲ ਗਿਲੇ ਸ਼ਿਕਵੇ ਭੁਲਾ ਲਏ ਗਏ ਨੇ, ਦੂਰ ਕਰ ਲਏ ਗਏ ਨੇ, ਜਾਂ ਫਿਰ ਕਹਿ ਲਈਏ ਕਿ ਜਿਹੜੀ ਸੈਟਿੰਗ ਕਰਨੀ ਸੀਗੀ ਉਹ ਸੈਟਿੰਗ ਹੋ ਚੁੱਕੀ ਹੈ। ਦਰਅਸਲ ਕੱਲ ਜਦੋਂ ਅਨਮੋਲ ਗਗਨ ਮਾਨ ਦਾ ਅਸਤੀਫੇ ਦੇ ਬਾਰੇ ਜਾਣਕਾਰੀ ਆਈ, ਅਸਤੀਫਾ ਤਾਂ ਖੈਰ ਉਹਨਾਂ ਨੇ ਪਹਿਲਾਂ ਹੀ ਦੇ ਰੱਖਿਆ, ਉਸ ਅਸਤੀਫੇ ਤੋਂ ਬਾਅਦ ਪੰਜਾਬ ਦੀ ਸਿਆਸਤ ਵਾਈਬ੍ਰੈਂਟ ਹੋ ਕੇ ਨਿਕਲੀ। ਬੇਸ਼ੱਕ ਲੋਕ ਭਗਵੰਤ ਮਾਨ ਦੇ ਬਾਰੇ ਕਈ ਟਿੱਪਣੀਆਂ ਕਰਦੇ ਹੋਣ, ਪਰ ਇਸ ਦਾਅ ਨੇ ਭਗਵੰਤ ਮਾਨ ਦੇ ਨੇ, ਜਿਹੜਾ ਭਗਵੰਤ ਮਾਨ ਨੇ ਅਨਮੋਲ ਗਗਨ ਮਾਨ ਨੂੰ ਅੱਗੇ ਰੱਖ ਕੇ ਖੇਡਿਆ, ਉਹਨੇ ਭਗਵੰਤ ਮਾਨ ਦੇ ਅੰਦਰ ਪੈਦਾ ਹੋਈ ਸਿਆਸੀ ਤਿਕੜਮਬਾਜ਼ੀ, ਸਿਆਸੀ ਗੋਟੀਆਂ ਫਿੱਟ ਕਰਨ ਦੀ ਜਿਹੜੀ ਕਾਬਲੀਅਤ ਹੈ, ਉਹਨੂੰ ਸਾਬਤ ਕਰ ਦਿੱਤਾ। ਮੈਂ ਤੁਹਾਨੂੰ ਇਸ ਤੋਂ ਪਹਿਲਾਂ ਵਾਲੀ ਖਬਰ 'ਚ ਇੱਕ ਜਾਣਕਾਰੀ ਦਿੱਤੀ ਸੀ ਕਿ ਭਗਵੰਤ ਮਾਨ ਜਿਹੜੇ ਆ ਉਹ ਅਨਮੋਲ ਗਗਨ ਮਾਨ ਦੇ ਲਈ ਅੜ ਚੁੱਕੇ ਆ। ਅਨਮੋਲ ਗਗਨ ਮਾਨ ਦਾ ਅਸਤੀਫਾ ਹੋਣਾ ਹੈ, ਉਹਨਾਂ ਦਾ ਅਸਤੀਫਾ ਜਿਹੜਾ ਵਾਪਸ ਹੋਣਾ, ਨਾ ਮਨਜ਼ੂਰ ਹੋਣਾ, ਉਹ ਗੱਲ ਸੱਚ ਸਾਬਤ ਹੋਈ ਹੈ। ਉਹ ਜਿਹੜਾ ਉਹ ਅਸਤੀਫਾ ਵਾਪਸ ਹੋ ਗਿਆ, ਨਾ ਮਨਜ਼ੂਰ ਹੋ ਗਿਆ, ਇਸ ਗੱਲ ਦੇ ਉੱਤੇ ਮੋਹਰ ਲੱਗ ਚੁੱਕੀ ਹੈ। ਅਨਮੋਲ ਗਗਨ ਮਾਨ ਦੇ ਰਾਹੀਂ ਭਗਵੰਤ ਮਾਨ ਨੇ ਕੀ ਖੇਡ ਖੇਡੀ ਹੈ, ਇਹਦੇ ਬਾਰੇ ਤੁਹਾਨੂੰ ਵੀ ਇਸ ਪਹਿਲੀ ਖਬਰ 'ਚ ਦੱਸਿਆ ਹੋਇਆ ਕਿ ਕਿਸ ਤਰ੍ਹਾਂ ਨਾਲ ਭਗਵੰਤ ਮਾਨ ਅੜੇ ਤੇ ਉਹ ਕਹਿੰਦੇ ਰਹੇ ਕਿ ਖਰੜ ਹਲਕੇ ਦੇ ਅੰਦਰ ਜੇ ਖਰੜ ਹਲਕਾ ਸਾਂਭੂਗਾ ਤਾਂ ਕੋਈ ਉਹ ਅਨਮੋਲ ਗਗਨ ਮਾਨ ਹੋਊਗੀ, ਇਸ ਤੋਂ ਬਿਨਾਂ ਕੋਈ ਮਨਜ਼ੂਰ ਨਹੀਂ। ਉਹ ਗਿਲਕੋ ਵੈਲੀ ਵਾਲੇ, ਗਿਲਕੋ ਵਾਲਿਆਂ ਦੇ ਰਣਜੀਤ ਸਿੰਘ ਗਿੱਲ ਹੁਣਾਂ ਦੇ ਪਾਰਟੀ ਚ ਆਉਣ ਨੂੰ ਲੈ ਕੇ ਉਹਨਾਂ ਨੂੰ ਜਿਹੜਾ ਇਤਰਾਜ਼ ਸੀ। ਇਸੇ ਸਾਰੇ ਕਾਸੇ ਦੀ ਡਿਵੈਲਪਮੈਂਟ ਜਿਹੜੀ ਰਣਜੀਤ ਗਿੱਲ ਵਾਲੀ ਚੱਲੀ ਬਾਹਰੋਂ ਬਾਹਰ ਸਤਿੰਦਰ ਜੈਨ ਦੇ ਰਾਹੀਂ, ਤਾਂ ਉਸ ਤੋਂ ਲੈ ਕੇ ਮਨੀਸ਼ ਸਿਸੋਦੀਆ ਤੇ ਗੋਲਡੀ ਦੀ ਗੱਲ ਜਿਹੜੀ ਹੈ, ਉਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਫਿਰ ਫਿਕਸ ਹੋ ਚੁੱਕੀਆਂ ਸੀ।
ਅਨਮੋਲ ਗਗਨ ਮਾਨ ਨੂੰ ਕਿਹਾ ਗਿਆ ਕਿ ਲੈ ਵੀ ਬੀਬਾ, ਨਹੀਂ ਤਾਂ ਘਰ ਪੱਟਿਆ ਜਾਣਾ, ਹੁਣੇ ਸਾਂਭ ਲਾ। ਬੀਬਾ ਜੀ ਅੱਗੇ ਆਏ, ਫੋਰਫਰੰਟ ਤੇ ਅਸਤੀਫਾ ਦਿੱਤਾ, ਤਰਥੱਲੀ ਮੱਚੀ। ਤੁਸੀਂ ਦੇਖੋ ਕਿ ਜਿਹੜੇ ਸਰਕਾਰ ਦੇ ਲਾਡਲੇ ਚੈਨਲ ਨੇ ਕੱਲ੍ਹ ਉਹ ਬੜੇ ਐਕਟਿਵ ਦਿਖੇ। ਉਹ ਸਾਰਾ ਕੁਝ ਚੱਲਣ ਤੋਂ ਬਾਅਦ ਮੈਂ ਤੁਹਾਨੂੰ ਸਵੇਰੇ ਖਬਰ ਦੇਤੀ ਸੀ, ਦੁਪਹਿਰ ਤੱਕ 2 ਵਜੇ ਤੱਕ ਤੁਹਾਡੇ ਕੋਲੇ ਖਬਰ ਆ ਗਈ ਸੀ ਕਿ ਅਨਮੋਲ ਗਗਨ ਮਾਨ ਦਾ ਅਸਤੀਫਾ ਨਾਮਨਜ਼ੂਰ ਹੋਣ ਵਾਲਾ ਹੈ ਤੇ ਉਹ ਹੋ ਗਿਆ। ਅਨਮੋਲ ਗਗਨ ਮਾਨ ਦਾ ਅਸਤੀਫਾ ਨਾਮਨਜ਼ੂਰ ਹੋਇਆ। ਇਹ ਗੱਲ ਖੁਦ ਅਮਨ ਅਰੋੜਾ ਨੇ ਮੀਡੀਆ ਦੇ ਨਾਲ ਕਹਿ ਲਈਏ ਆਪਣੇ ਸੋਸ਼ਲ ਮੀਡੀਆ ਤੇ ਕਹੀ ਹੈ। ਉਹਨਾਂ ਨੇ ਇੱਕ ਫੋਟੋ ਸਾਂਝੀ ਕੀਤੀ ਜਿਸ 'ਚ ਉਹ ਅਨਮੋਲ ਗਗਨ ਨਾਲ ਬੈਠੇ ਹੋਏ ਵਿਖਾਈ ਦੇ ਰਹੇ ਨੇ। ਅਮਨ ਅਰੋੜਾ ਕਹਿੰਦੇ ਕਿ ਬੜੇ ਹੀ ਪਰਿਵਾਰਕ ਮਾਹੌਲ ਦੇ ਵਿੱਚ ਜਿਹੜੀ ਹੈ ਉਹ ਗਗਨ ਅਨਮੋਲ ਹੁਣਾਂ ਨਾਲ ਮੁਲਾਕਾਤ ਹੋਈ ਹੈ। ਉਹਨਾਂ ਦਾ ਅਸਤੀਫਾ ਆਮ ਆਦਮੀ ਪਾਰਟੀ ਨੇ ਨਾਮਨਜ਼ੂਰ ਕਰਤਾ ਹੈ। ਅਰੋੜਾ ਨੇ ਕਿਹਾ ਕਿ ਅੱਜ ਪਰਿਵਾਰਕ ਮਾਹੌਲ ਦੇ ਵਿੱਚ ਅਨਮੋਲ ਗਗਨ ਮਾਨ ਨਾਲ ਮੁਲਾਕਾਤ ਹੋਈ ਹੈ। ਉਹਨਾਂ ਵੱਲੋਂ ਵਿਧਾਇਕ ਦੇ ਤੌਰ ਤੇ ਦਿੱਤਾ ਗਿਆ ਅਸਤੀਫਾ ਪਾਰਟੀ ਨੇ ਰੱਦ ਕਰ ਦਿੱਤਾ ਹੈ। ਪਾਰਟੀ ਨੇ ਇਸ ਫੈਸਲੇ ਨੂੰ ਜਿਹੜਾ ਸਵੀਕਾਰ ਨਹੀਂ ਕੀਤਾ, ਜਿਹੜਾ ਅਨਮੋਲ ਗਗਨ ਮਾਨ ਦਾ ਅਸਤੀਫਾ ਸੀ, ਤੇ ਅਨਮੋਲ ਗਗਨ ਮਾਨ ਦੇ ਵੱਲੋਂ ਪਾਰਟੀ ਦੇ ਇਸ ਫੈਸਲੇ ਨੂੰ ਮੰਨ ਲਿਆ ਗਿਆ, ਸਵੀਕਾਰ ਲਿਆ ਗਿਆ। ਅਸੀਂ ਪਾਰਟੀ ਤੇ ਉਹਨਾਂ ਦੇ ਹਲਕੇ ਦੀ ਤਰੱਕੀ ਲਈ ਇਕੱਠੇ ਕੰਮ ਕਰਦੇ ਰਹਾਂਗੇ। ਉਹਨਾਂ ਨੇ ਅੱਗੇ ਕਿਹਾ ਕਿ ਅਨਮੋਲ ਗਗਨ ਮਾਨ ਆਮ ਆਦਮੀ ਪਾਰਟੀ ਪਰਿਵਾਰ ਦਾ ਇੱਕ ਅਹਿਮ ਅੰਗ ਨੇ, ਅਹਿਮ ਮੈਂਬਰ ਨੇ। ਅਨਮੋਲ ਗਗਨ ਮਾਨ ਆਮ ਆਦਮੀ ਪਾਰਟੀ ਅਤੇ ਅਰਵਿੰਦ ਕੇਜਰੀਵਾਲ ਦੀ ਅਗਵਾਈ ਵਿੱਚ ਕੰਮ ਕਰਨ ਦੇ ਲਈ ਤਿਆਰ ਜਿਹੜੇ ਆ ਉਹ ਹੈਗੇ ਆ ਤੇ ਉਹਨਾਂ ਦੀ ਵਚਨਬੱਧਤਾ ਇਸ ਚੀਜ਼ 'ਚ ਹੈ। ਕੁੱਲ ਮਿਲਾ ਕੇ ਇਹ ਕਹਾਣੀ ਬਣਦੀ ਰਹੀ ਹੈ। ਇਹ ਸਾਰੀ ਕਹਾਣੀ ਭਗਵੰਤ ਮਾਨ ਨੇ ਬੁਣੀ ਸੀ। ਭਗਵੰਤ ਮਾਨ ਇਸ ਕਹਾਣੀ ਦੇ ਮਾਸਟਰਮਾਈਂਡ ਸੀ। ਉਹਨਾਂ ਨੇ ਇਹ ਕਹਾਣੀ ਰਚੀ ਤੇ ਇਸ ਜਿਹੜਾ ਇਹ ਨਾਟਕ ਖੇਡਿਆ ਗਿਆ, ਸਿਆਸੀ ਨਾਟਕ ਖੇਡਿਆ ਗਿਆ, ਇਹਦੇ ਵਿੱਚ ਅਨਮੋਲ ਗਗਨ ਮਾਨ ਮੁੱਖ ਭੂਮਿਕਾ 'ਚ ਸੀ, ਭਗਵੰਤ ਮਾਨ ਡਾਇਰੈਕਟਰ ਦੀ ਭੂਮਿਕਾ 'ਚ ਸੀ, ਨਿਰਦੇਸ਼ਕ ਦੀ ਭੂਮਿਕਾ 'ਚ ਸੀ। ਹੁਣ ਠਿੱਬੀ ਕਿਵੇਂ ਲਾ ਲਈ? ਅਰਵਿੰਦ ਕੇਜਰੀਵਾਲ ਨੇ ਅਨਮੋਲ ਗਗਨ ਮਾਨ ਨੂੰ ਕਿਹਾ ਕਿ ਮੈਂ ਚਾਬੀਆਂ ਮਨੀਸ਼ ਸਿਸੋਦੀਏ ਨੂੰ ਦੇ ਚੁੱਕਿਆ ਪੰਜਾਬ ਦੀਆਂ, ਮੈਂ ਹੁਣ ਉੱਥੇ ਕੁਝ ਨਹੀਂ ਕਰ ਸਕਦਾ। ਦਰਅਸਲ ਅੱਜ ਤੋਂ ਲਗਭਗ 10 ਦਿਨ ਪਹਿਲਾਂ ਅਨਮੋਲ ਗਗਨ ਮਾਨ ਅਰਵਿੰਦ ਕੇਜਰੀਵਾਲ ਨੂੰ ਮਿਲੇ ਸੀ ਤੇ ਉਹ ਆਪਣੇ ਹਲਕੇ ਦੇ ਕੰਮਕਾਜ ਨੂੰ ਲੈ ਕੇ ਜਿਹੜੀ ਉਹਦੇ ਵਿੱਚ ਮਨੀਸ਼ ਸਿਸੋਦੀਆ ਤੇ ਇੱਕ ਆਮ ਆਦਮੀ ਪਾਰਟੀ ਦਾ ਲੋਕਲ ਆਗੂ ਗੋਲਡੀ ਦਖਲਅੰਦਾਜ਼ੀ ਕਰ ਰਹੇ ਨੇ, ਉਸ ਦਖਲਅੰਦਾਜ਼ੀ ਨੂੰ ਲੈ ਕੇ ਅੱਗੋਂ ਕੇਜਰੀਵਾਲ ਨੇ ਅਨਮੋਲ ਗਗਨ ਮਾਨ ਦੀ ਬਾਂਹ ਮਰੋੜਨ ਦੇ ਚੱਕਰ 'ਚ ਕਿਹਾ ਕਿ ਤੇਰੇ ਪਰਿਵਾਰਕ ਮੈਂਬਰਾਂ ਦੇ ਉੱਤੇ ਇਲਜ਼ਾਮ ਲੱਗਦੇ ਨੇ ਕਿ ਉਹ ਪੈਸੇ ਲੈਂਦੇ ਨੇ, ਭ੍ਰਿਸ਼ਟਾਚਾਰ ਦੀਆਂ ਫਾਈਲਾਂ ਪਈਆਂ ਨੇ। ਚੁੱਪ ਕਰ ਗਈ ਅਗਲੀ, ਕਹਾਣੀ ਸ਼ਾਂਤ ਰਹੀ। ਗੱਲ ਚੱਲੀ ਸਤਿੰਦਰ ਜੈਨ ਦੇ ਰਾਹੀਂ ਰਣਜੀਤ ਗਿੱਲ ਦੇ ਪਾਰਟੀ ਚ ਆਉਣ ਦੀ। ਸਤਿੰਦਰ ਜੈਨ ਕੋਲੇ ਕਹਿੰਦੇ ਕਿ ਗਏ ਸੀ ਕਿਸੇ ਥਰੂ ਰਣਜੀਤ ਗਿੱਲ ਕਿ ਮੇਰੀਆਂ ਕਲੋਨੀਆਂ ਪਾਸ-ਪੂਸ ਕਰੋ। ਸਤਿੰਦਰ ਜੈਨ ਕਹਿੰਦੇ ਕਿ ਤੁਸੀਂ ਸਾਡੀ ਪਾਰਟੀ 'ਚ ਆ ਜਾਓ। ਇਸ ਤੋਂ ਬਾਅਦ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਜੇ ਭਗਵੰਤ ਮਾਨ ਅਸਤੀਫਾ ਨਾ ਮਨਜ਼ੂਰ ਕਰਾਉਣ 'ਚ ਕਾਮਯਾਬ ਹੋ ਗਏ ਤਾਂ ਇਹਦਾ ਮਤਲਬ ਸਮਝ ਲਿਓ ਕਿ ਇੱਕ ਵੱਡੀ ਠਿੱਬੀ ਜਿਹੜੀ ਹੈ ਉਹ ਕੇਜਰੀਵਾਲ ਤੇ ਉਹਦੀ ਸਿਆਸਤ ਨੂੰ ਲੱਗੀ। ਲੱਗਦਾ ਇੰਜ ਹੈ ਕਿ ਭਗਵੰਤ ਮਾਨ ਕੁਛ ਹੱਦ ਤੱਕ ਆਮ ਆਦਮੀ ਪਾਰਟੀ ਦੀ ਉਸ ਹਾਈ ਕਮਾਂਡ ਤੋਂ ਤਾਂ ਕੋਈ, ਸਵੇਰੇ ਗੁਰਜੀਤ ਔਜਲਾ ਵੀ ਕਹਿ ਗਏ, ਕੋਈ ਵੀ ਇਸ ਚੀਜ਼ ਤੋਂ ਖੁਸ਼ ਨਹੀਂ। ਆਮ ਆਦਮੀ ਪਾਰਟੀ ਦੀ ਹਾਈ ਕਮਾਨ ਨੇ ਜਿਸ ਤਰ੍ਹਾਂ ਨਾਲ ਹਾਈਜੈਕ ਕਰ ਰੱਖਿਆ ਕੰਮ, ਹਰ ਚੀਜ਼ ਹਾਈਜੈਕ ਕਰ ਰੱਖੀ ਹੈ, ਉਸ ਤੋਂ ਹਰ ਦੁਖੀ ਹੈ। ਮੈਂ ਪਹਿਲਾਂ ਕਹਿਣਾ ਹੁੰਦਾ ਕਿ ਚਪੜਾਸੀ ਤੇ ਸਿਪਾਹੀ ਤੋਂ ਲੈ ਕੇ ਮੁੱਖ ਸਕੱਤਰ ਤੇ ਡੀਜੀਪੀ ਤੱਕ ਦੀਆਂ ਨਿਯੁਕਤੀਆਂ, ਬਦਲੀਆਂ ਦਿੱਲੀ ਤੋਂ ਫਾਈਲਾਂ ਆਉਂਦੀਆਂ ਨੇ, ਤਾਂ ਉਸ ਦੇ ਵਿੱਚ ਮੰਤਰੀ, ਮੁੱਖ ਮੰਤਰੀ, ਵਿਧਾਇਕ ਸਾਰੇ ਘੁਟਨ ਮਹਿਸੂਸ ਕਰਦੇ ਆ। ਤੇ ਭਗਵੰਤ ਮਾਨ ਨੇ ਮੌਕਾ ਬੋਚਿਆ ਤੇ ਅਰਵਿੰਦ ਕੇਜਰੀਵਾਲ ਨੂੰ ਆਨੇ ਵਾਲੀ ਥਾਂ ਦਿਖਾਈ ਦਿੱਤੀ। ਦੇਖਦੇ ਹਾਂ ਕਿ ਅੱਗੇ ਜਾ ਕੇ ਕੋਈ ਹੋਰ ਪਟਾਕਾ ਪਾਉਂਦੇ ਨੇ ਭਗਵੰਤ ਮਾਨ ਜਾਂ ਫਿਰ ਇੱਥੇ ਹੀ ਸੁਲ੍ਹਾ ਸਫਾਈ ਕਰ ਲਈ ਜਾਂਦੀ ਹੈ। ਪਰ ਫਿਲਹਾਲ ਸੁਲ੍ਹਾ ਹੋ ਚੁੱਕੀ ਹੈ। ਕਿਹੜੀਆਂ ਟਰਮਾਂ ਤੇ, ਕਿਹੜੀਆਂ ਸ਼ਰਤਾਂ ਤੇ ਹੋਈ ਹੈ, ਕਿਹੜੇ ਨਿਯਮ ਤੇ ਸ਼ਰਤਾਂ ਲਾਗੂ ਕੀਤੇ ਗਏ ਇਸ ਸੁਲ੍ਹਾ ਸਫਾਈ ਪਿੱਛੇ, ਇਹਦੇ ਖੁਲਾਸੇ ਵੀ ਕੁਝ ਸਮੇਂ 'ਚ ਹੋ ਜਾਣ।